ਉਹ ਕਹਿੰਦੇ ਵੀ ਹਾਂ ਧੂੰਆਂ ਮਾਰਦੇ ਨੇ ਟਰੈਕਟਰ, ਵੀ ਇਹਨੇ ਓਬਜੈਕਸ਼ਨ ਲਾਈ ਜਾਵੇ, ਖੇਡਾਂ ਬੰਦ ਕਰਾਤੀਆਂ। ਖੇਡਾਂ ਤਾਂ ਜਿਹੜਾ ਉਹਨਾਂ ਦੇ ਪਿੰਡ ਆਪਸ ਵਿੱਚ ਨਸ਼ਾ ਵਿਕਦਾ ਵਾ ਉਹ ਬੰਦ ਨਹੀਂ ਕਰਾਉਂਦੇ, ਫੈਕਟਰੀਆਂ ਦੇ ਵਿੱਚੋਂ ਇੰਨਾ ਗੰਦਾ ਗੰਦਾ ਧੂੰਆਂ ਨਿਕਲਦਾ ਵਾ ਉਹ ਨਹੀਂ ਬੰਦ ਕਰਾਉਂਦੇ।
ਹੁਣ ਸਾਡੀਆਂ ਰੇਸਾਂ ਦਿਖਦੀਆਂ ਨੇ, ਛੋਟੀਆਂ ਨੇ ਜੀ, ਇਕਤਾਲੀ ਹਜ਼ਾਰ, ਇਕਵੰਜਾ ਹਜ਼ਾਰ, ਵੱਧ ਤੋਂ ਵੱਧ ਇਕਾਹਠ ਹਜ਼ਾਰ ਨਾਮ ਆ। ਗੱਡੀਆਂ ਦੀ ਰੇਸਿੰਗ ਹੁੰਦੀ ਆ। ਆ ਕੁਛ ਟਾਈਮ ਪਹਿਲਾਂ ਦੁਬਈ 'ਚ ਹੋਈ ਆ। ਸਰਕਾਰ ਕਰਾਉਂਦੀ ਆ, ਸਰਕਾਰ ਪਰਮਿਸ਼ਨ ਦਿੰਦੀ ਆ, ਸਰਕਾਰ ਹੀ ਇਨਾਮ ਰੱਖਦੀ ਆ। ਦਿੱਲੀ, ਗੁੜਗਾਉਂ ਕਿੱਡੇ ਕਿੱਡੇ ਕੱਪ ਹੁੰਦੇ ਨੇ ਜੀ। ਜੂਆ ਚੱਲਦਾ ਜੀ ਸਾਰਾ। ਇੰਨੇ ਪੈਸੇ ਲਾਓ ਤੁਸੀਂ, ਇੰਨੇ ਪੈਸੇ ਜਿੱਤੋ। ਹਰ ਪਬਲਿਕ ਸਿਟੀ ਜੋ ਵੀ ਐਕਟਰ ਆ, ਹਰ ਉਹਦੀ ਐਡਵਰਟਾਈਜ਼ਮੈਂਟ ਕਰਦਾ ਜੀ, ਕਰਦਾ ਜੀ। ਉਹ ਸਰਕਾਰ ਨੂੰ ਦਿਖਦਾ ਨਹੀਂ ਹੈਗਾ ਵੀ ਜੂਆ ਖੇਲਣਾ ਮਾੜਾ। ਜੇ ਆਮ ਬੰਦਾ ਕਿਤੇ ਮੰਨ ਲਓ ਕਿਤੇ ਬੈਠਾ ਜਾਂ ਕਿਤੇ ਤਾਂਸ ਖੇਡਦਾ, ਉਹਨੂੰ ਜੂਏ ਦੇ ਸਿਲਸਿਲੇ 'ਚ ਕੋਈ ਕਹਿੰਦੇ ਨੇ ਅੰਦਰ ਕਰ ਦਾਂਗੇ ਤੁਹਾਨੂੰ, ਪਰਚੇ ਕਰ ਦਾਂਗੇ। ਜਿਹੜੀਆਂ ਸਰਕਾਰ ਪਰਮਿਸ਼ਨਾਂ ਦਿੰਦੀ ਹੈ ਵੀ ਤੁਸੀਂ ਇੱਥੇ ਜੂਆ ਲਾਓ, ਇੱਥੇ ਪੈਸੇ ਤੁਹਾਨੂੰ ਹਜ਼ਾਰ ਲਾਓ ਤੁਹਾਨੂੰ ਦਸ ਲੱਖ ਮਿਲੂਗਾ, ਦਸ ਲੱਖ ਲਾਓ ਤੁਹਾਨੂੰ ਕਰੋੜ ਮਿਲੂਗਾ। ਹਰ ਦੋ ਮਿੰਟ ਬਾਅਦ ਮਿੰਟ ਬਾਅਦ ਐਡਵਰਟਾਈਜ਼ਮੈਂਟ ਆਉਂਦੀ ਹੈ ਇਹਦੀ ਵੀ ਤੁਸੀਂ ਆਹ ਇੰਨੇ ਪੈਸੇ ਲਾਓ, ਡ੍ਰੀਮ ਇਲੈਵਨ ਲਾਓ। ਆਪਣੇ ਚੰਗੇ ਚੰਗੇ ਖਿਡਾਰੀ, ਚੰਗੇ ਚੰਗੇ ਐਕਟਰ ਇਹਨਾਂ ਦੀ ਐਡਵਰਟਾਈਜ਼ਮੈਂਟ ਕਰਦੇ ਨੇ। ਇਹ ਸਹੀ ਹੈ ਜੀ?
ਜਿਹੜਾ ਹਾਈ ਫਾਈ ਬੰਦੇ ਆ, ਉੱਪਰਲੇ ਲੈਵਲ ਕੇ ਬੰਦੇ ਆ, ਉਹਦਾ ਕੋਈ ਪਹਾੜਾਂ 'ਚ ਘੁੰਮਣ ਜਾਊਗਾ, ਕੋਈ ਬਾਹਰਲੇ ਦੇਸ਼ ਜਾਊਗਾ, ਉਹਦਾ ਉਹਨਾਂ ਕੋਲ ਪੈਸੇ ਬੰਬੇ ਹੁੰਦੇ ਆ। ਆਪਣੇ ਕੋਲ ਤਾਂ ਆਹੀ ਮਨੋਰੰਜਨ ਕਰਨ ਲਈ ਇੱਕ
ਸਾਡੇ ਕੋਲ ਤਾਂ ਇਹੀ ਕੁੱਲੂ ਮਨਾਲੀ ਆ ਜੀ।
ਇੱਥੇ ਇੱਥੇ ਹੀ ਧੂੜਾਂ ਉਡਾ ਗਏ ਆ, ਆਪਣਾ ਕੁੱਲੂ ਮਨਾਲੀ ਹੋ ਜਾਂਦਾ ਹੈ।
ਇਹੀ ਕੁੱਲੂ ਮਨਾਲੀ। ਹਾਂ, ਇਹਨਾਂ ਨੇ ਇਹਨਾਂ ਨੇ ਵੀ ਤਾਂ ਆਪਣਾ ਮਨ ਖੁਸ਼ ਕਰਨਾ ਜੀ ਇੱਕ ਵਾਰੀ, ਹਨਾ ਜੀ?
ਠੀਕ ਠੀਕ ਹੈ ਜੀ,
ਹਾਂ, ਇਹ ਜ਼ਿਮੀਦਾਰ ਆ, ਮਤਲਬ ਕਿ ਵਿਹਲੇ ਹੋ ਗਏ, ਚਲੋ ਇਹਨਾਂ ਨੇ ਵੀ ਦੇਖਣਾ ਵੀ ਆਪਣਾ ਇੱਕ ਵਾਰੀ ਤਾਂ ਦਿਮਾਗ ਦੀ ਦਰੁਸਤੀ ਤਾਂ ਕਰਨੀ ਹੁੰਦੀ ਨਾ, ਸਰਵਿਸ ਤਾਂ ਦਿਮਾਗ ਦੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ, ਠੀਕ ਹੋਣੀ ਚਾਹੀਦੀ। ਅੱਛਾ, ਤੇਲ ਕਿੰਨਾ ਕੁ ਲੱਗ ਜਾਂਦਾ ਤੁਹਾਡਾ ਦਿਹਾੜੀ ਦੇ ਵਿੱਚ ਜਦੋਂ ਮੁਕਾਬਲੇ ਚ ਆਉਂਦੇ ਹੋ?
ਤੇਲ ਡਿਪੈਂਡ ਕਰਦਾ ਜੀ ਪੰਪ ਤੇ, ਕਿਸੇ ਦਾ ਤਿੰਨ ਸੌ ਲੀਟਰ ਆ ਜੀ, ਕਿਸੇ ਦਾ ਚਾਰ ਸੌ ਲੀਟਰ ਆ, ਕਿਸੇ ਦਾ ਸਾਢੇ ਤਿੰਨ ਸੌ ਲੀਟਰ ਆ, ਬਾਕੀ ਸੈਟਿੰਗ ਤੇ ਆ ਜੀ।
ਅੱਛਾ, ਇੱਕ ਕੁਇੰਟਲ ਸੱਠ ਕਿਲੋ ਦੀਆਂ ਨੇ।
ਆ ਦੋ ਜੀ।
ਅੱਛਾ ਅੱਛਾ, ਵੀ ਰਾਜਾ ਕੋਈ ਨਹੀਂ ਇਸ ਮੈਦਾਨ ਦਾ ਹੈ।
ਹਾਂ ਜੀ, ਰਾਜਾ ਕੋਈ ਨਹੀਂ ਹੈਗਾ ਜੀ, ਕਿਹੜਾ ਕਿੱਥੇ ਖਿੱਚ ਕੇ ਲੈ ਜਾਵੇ
ਜਿਹੜਾ ਜਿਹੜਾ ਜਿੱਤ ਗਿਆ, ਜਿਹੜਾ ਝੰਡਾ ਗੱਡ ਗਿਆ, ਉਹੀ ਰਾਜਾ।
ਉਹੀ ਰਾਜਾ ਜੀ। ਹੁਣ ਇੱਥੇ ਹੀ ਐ ਸਤਵੰਜਾ ਐਚ ਪੀ ਦਾ ਪਹਿਲਾਂ ਮੁਕਾਬਲੇ ਹੋਏ ਨੇ, ਪ- ਪਰਸੋਂ ਹੋਏ ਨੇ ਜੀ ਹਜੇ। ਹਾਂ ਜੀ, ਭੰਕਰਪੁਰ, ਉੱਥੇ ਆਪਣੇ ਸਤਵੰਜਾ ਐਚ ਪੀ ਦਾ ਲੈ ਗਏ ਪਹਿਲਾ ਨੰਬਰ।
ਨਹੀਂ ਜੀ, ਜੱਟਾਂ ਕੋਲ ਤਾਂ ਇਹੀ ਸੰਦ ਹੈ ਖੇਲਣ ਨੂੰ, ਵੀ ਖੇਲਣ ਨੂੰ ਵੀ ਇਹੀ ਹੈ, ਕੰਮ ਕਰਨ ਨੂੰ ਵੀ ਇਹੀ ਹੈ।
ਮੁੰਡਿਆਂ ਨੂੰ ਸ਼ੌਂਕ ਹੁੰਦੇ ਮੋਟਰਸਾਈਕਲਾਂ ਦੇ, ਗੱਡੀਆਂ ਦੇ, ਤੁਹਾਨੂੰ ਟਰੈਕਟਰਾਂ ਦੇ।
ਜਿਹੀ ਜਿਹੀ ਚੀਜ਼ ਹੁੰਦੀ ਹੈ ਜੀ। ਹੁਣ ਸਾਡੇ ਮੇਰੇ ਕੋਲ ਟਰੈਕਟਰ ਹੀ ਨੇ ਜੀ।
ਠੀਕ ਹੈ। ਸੋ ਇਸ ਵਕਤ ਤੁਸੀਂ ਵੇਖ ਰਹੇ ਹੋ ਟਰੈਕਟਰਾਂ ਦਾ ਗਹਿਗੱਚ ਮੁਕਾਬਲਾ ਚੱਲ ਰਿਹਾ ਹੈ, ਟਰਾਲੀ ਖਿੱਚ ਮੁਕਾਬਲਾ ਚੱਲ ਰਿਹਾ ਹੈ। ਡੇਰਾਬੱਸੀ ਦੇ ਪਿੰਡ ਕਾਰਕੋਰ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ ਔਰ ਨਜ਼ਾਰਾ ਵੇਖਦੇ ਹੀ ਬਣ ਰਿਹਾ ਹੈ। ਮੇਰੇ ਨਾਲ ਇਸ ਵਕਤ ਕਾਰਕੋਰ ਪਿੰਡ ਦੇ ਸਰਪੰਚ ਜੱਗੀ ਬਾਈ ਮੌਜੂਦ ਨੇ। ਸਾਰੀ ਰਾਤ ਮੁਕਾਬਲਾ ਚੱਲਣਾ ਇਹ?
ਬਿਲਕੁਲ ਬਿਲਕੁਲ ਜੀ, ਇਸ ਮੁਕਾਬਲੇ 'ਚ ਘੱਟੋ ਘੱਟ ਵੀ ਤਰਵੰਜਾ ਟੀਮਾਂ ਨੇ ਭਾਗ ਲਿਆ ਹੈ। ਠੀਕ ਹੈ ਜੀ, ਵੀ ਤਕਰੀਬਨ ਤਕਰੀਬਨ ਇਹ ਬਾਰਾਂ ਇੱਕ ਤੋਂ ਦੋ ਵਜੇ ਤੱਕ ਮੁਕਾਬਲਾ ਚੱਲਣਾ। ਇਹ ਮੁੰਡਿਆਂ ਨੇ ਪਹਿਲਾ ਇਨਾਮ ਇੱਥੇ ਮੋਟਰਸਾਈਕਲ ਰੱਖਿਆ ਹੋਇਆ, ਦੂਜਾ ਇਨਾਮ ਇਕੱਤੀ ਹਜ਼ਾਰ, ਤੀਜਾ ਇੱਕੀ ਹਜ਼ਾਰ, ਫਿਰ ਗਿਆਰਾਂ ਹਜ਼ਾਰ, ਇਕਵੰਜਾ ਸੌ, ਇਕੱਤੀ ਸੌ, ਛੇ ਇਨਾਮ ਰੱਖੇ ਹੋਏ ਆ।
ਅੱਛਾ, ਟਰੈਕਟਰਾਂ ਦਾ ਕੋਈ ਹਾਰਸ ਪਾਵਰ ਦਾ ਵੀ ਰੱਖਿਆ ਹੋਇਆ ਕੋਈ ਹਿਸਾਬ ਕਿਤਾਬ?
ਹਾਰਸ ਪਾਵਰ ਤਾਂ ਇਹਦੀ ਜਿਹੜਾ ਕੰਪਨੀ ਦਾ ਜੋ ਵੀ ਉਹ ਹੈ, ਉਹ ਕੰਪਨੀ ਦਾ ਮਤਲਬ ਕਿ ਫਿਟਡ ਇੰਜਨ ਹੈ।
ਉਹ 'ਚ ਜਗਾੜਬਾਜੀ ਟਰਬੋ ਵਗੈਰਾ ਹੋਰ ਇਹ ਲਾ ਕੇ ਲਿਆਉਂਦੇ ਆ ਬਾਈ ਜੀ ਨੇ।
ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਕਿ ਆਪਣੇ ਤੌਰ ਦੇ ਉੱਤੇ ਉਹਦੇ ਵਿੱਚ ਚੇਂਜਸ ਮੋਡੀਫਿਕੇਸ਼ਨ ਕਰ ਸਕਦੇ ਆ, ਤੇ ਇਹ ਕੋਈ ਲਿਮਿਟ ਨਹੀਂ ਹੈਗੀ ਵੀ ਕਿੰਨੀ ਵੀ ਹਾਰਸ ਪਾਵਰ ਦਾ ਹੋ ਸਕਦਾ,
ਹਾਂਜੀ। ਨਹੀਂ ਜੀ ਨਹੀਂ, ਹਾਰਸ ਪਾਵਰ ਤਾਂ ਇਹ 'ਚ ਮਤਲਬ ਕਿ ਲਿਮਟ ਹੈ।
ਕਿ ਕੈਟ ਕੈਟ ਕੈਟਾਗਰੀਆਂ ਬਣਾਈਆਂ ਹੋਈਆਂ ਸੀ।
ਹਾਂਜੀ ਹਾਂਜੀ, ਲਿਮਟ ਤਾਂ ਹੈਗੀ ਹੈ ਜੀ, ਮਤਲਬ ਕਿ ਜਗਾੜੂ ਇੰਜਣ ਨਹੀਂ ਚੱਲਦਾ ਜੀ ਇਹ 'ਚ।
ਅੱਛਾ ਜੀ, ਅੱਛਾ ਜੀ।
ਹਾਂ ਜੀ, ਜਗਾੜੂ ਇੰਜਣ ਨਹੀਂ ਚੱਲਣਾ, ਜਿਹੜਾ ਮਤਲਬ ਕਿ ਨਾਲ ਦਾ ਇੰਜਣ ਹੈ ਉਹੀ ਇੰਜਣ ਹੋਣਾ ਚਾਹੀਦਾ।
ਪਰ ਮੈਂ ਤਾਂ ਦੇਖ ਰਿਹਾ ਜੀ ਇਹਦਾ ਧੂੜਾਂ ਪੱਟ ਰਹੇ ਆ।
ਬਿਲਕੁਲ ਜੀ, ਆਪ ਆਪਣਾ ਜੁਗਾੜ ਕਰਿਆ ਵਾ ਜੀ ਲੋਕਾਂ ਨੇ, ਆਪ ਆਪਣੀ ਇੰਜੀਨੀਅਰ ਵਰਤੀ ਵੀ ਆ, ਜੋ ਜੋ ਜਿਸ ਨੂੰ ਵਧੀਆ ਲਗਾ ਵੀ ਇਹ ਟਰਬੋ ਨਾਲ ਸੈੱਟ ਚੱਲੂਗਾ, ਕਿਵੇਂ ਸੈੱਟ ਚੱਲੂਗਾ, ਮਤਲਬ ਕਿ ਸਾਰਾ ਕੁਝ ਕੋਈ ਕੰਪਰੈਸਰ।
ਹਾਂ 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 ਹਾਂ, ਠੀਕ ਹੈ। ਮਤਲਬ ਕਿ ਇਹਦੇ ਵਿੱਚ ਇੰਜੀਨੀਅਰਿੰਗ ਦਾ ਵੀ ਨਮੂਨਾ ਸਾਨੂੰ ਵੇਖਣ ਨੂੰ ਮਿਲਦਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਇੱਥੇ ਸਾਰੇ ਨੌਜਵਾਨ ਮੌਜੂਦ ਨੇ। ਸਾਰਾ ਇਸ ਵਕਤ ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਘੁਮਾ ਕੇ ਦਿਖਾ ਦਿਓ। ਸਾਰੇ ਪਾਸੇ ਇਸ ਵਕਤ ਮੈਦਾਨ ਦੇ ਵਿੱਚ ਟਰੈਕਟਰ ਹੀ ਟਰੈਕਟਰ ਖੜੇ ਨੇ ਆਸੇ-ਪਾਸੇ, ਤੇ ਕੁੱਲ ਤਰਵੰਜਾ ਟਰੈਕਟਰ ਆਏ ਹੋਏ ਨੇ, ਤਿਰਵੰਜਾ ਟਰੈਕਟਰ ਆਏ ਹੋਏ ਨੇ ਜੀ। ਤੇ ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਰਾੜਾ ਸਾਹਿਬ ਤੋਂ ਜੀ।
ਰਾੜਾ ਸਾਹਿਬ ਤੋਂ। ਪਹਿਲਾਂ ਵੀ ਮੁਕਾਬਲਾ ਕਰਦੇ ਰਹੇ ਹੋ ਜੀ ਟਰੈਕਟਰਾਂ ਦਾ?
ਹਾਂਜੀ ਹਾਂ।
ਅੱਛਾ, ਮੈਨੂੰ ਥੋੜਾ ਦੱਸੋ ਜੀ, ਸਾਡੇ ਲਈ ਇਹ ਚੀਜ਼ ਨਵੀਂ ਹੈ ਕਿ ਕਿੱਦਾਂ ਕੀ ਖਾਸ ਖਿਆਲ ਰੱਖਣਾ ਪੈਂਦਾ ਹੈ ਟਰੈਕਟਰਾਂ ਦਾ? ਇੱਕ ਪਾਸੇ ਅਸੀਂ ਵੇਖ ਰਹੇ ਹਾਂ ਵੀ ਟਰੈਕਟਰ ਖੇਤਾਂ ਦੇ ਵਿੱਚ ਕੰਮ ਕਰਦੇ ਆ, ਦੂਜੇ ਪਾਸੇ ਜਦੋਂ ਇਸ ਤਰੀਕੇ ਦੇ ਤੁਸੀਂ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਹੋ ਤੇ ਕੀ ਕੁਝ ਖਾਸ ਧਿਆਨ ਰੱਖਣਾ ਪੈਂਦਾ, ਮੋਡੀਫਿਕੇਸ਼ਨ ਕਿੰਨੀ ਕੁ ਲੋ ਹੁੰਦੀ ਹੈ ਟਰੈਕਟਰਾਂ ਦੇ ਵਿੱਚ?
ਟਰਬੋ ਵਗੈਰਾ ਚੇਂਜ ਹੋ ਜਾਂਦੀ ਕੰਪਨੀ ਵੱਲੋਂ ਇੰਜਣ ਨੇ ਹੁੰਦੇ ਨੇ, ਬਾਕੀ ਜਦੋਂ ਜੋ ਵੀ ਹੈ ਟਾਇਰਾਂ ਦਾ ਹੋ ਜਾਂਦਾ ਜੀ, ਬਾਕੀ ਕੰਪਨੀ ਵੱਲੋਂ ਜਦੋਂ ਵੀ ਓਰੀਜਨਲ ਦਿੰਦੇ ਨੇ ਉੱਦਾਂ ਹੀ ਹੁੰਦਾ।
ਹੂੰ, ਅੱਛਾ,
ਵੇਟ ਹੋ ਜਾਂਦੇ ਨੇ ਜੀ, ਠੀਕ ਹੈ, ਬਾਕੀ ਬੈਕ ਸਾਈਡ ਵੇਟ ਹੋ ਜਾਂਦਾ, ਬਾਕੀ ਕੁਝ ਨਹੀਂ ਹੁੰਦਾ।
ਹਾਂ। ਅੱਛਾ, ਵੇਟਾਂ ਦਾ ਬੜਾ ਹਿਸਾਬ ਰੱਖਣਾ ਪੈਂਦਾ ਕਿ ਬੈਲੈਂਸ ਵੀ ਹੋਣਾ ਚਾਹੀਦਾ ਪ੍ਰੋਪਰ, ਹਨਾ? ਨਹੀਂ ਤਾਂ ਵੇਟ ਨੁਕਸਾਨ ਵੀ ਕਰ ਜਾਂਦਾ, ਉਲਟਾ ਟਰੈਕਟਰ ਦੇ ਉੱਤੇ ਪੈ ਜਾਊਗਾ ਨਾ। ਇਹਦਾ ਫਿਰ ਕਿੱਦਾਂ ਖਿਆਲ ਰੱਖਦੇ ਹੋ?
ਵੇਟ ਜਦੋਂ ਅੱਗੇ ਵੇਟ ਲਾਉਂਦੇ ਜੀ, ਸਾਰੇ ਵੇਟ ਬੰਨਣ ਤੋਂ ਬਾਅਦ ਰੱਸੀ ਬੰਨੀ ਜਾਂਦੀ ਆ।
ਹੁਣ ਥੋੜਾ ਦਿਖਾ ਦਿਓ ਸਾਨੂੰ ਥੋੜਾ।
ਨਹੀਂ, ਆਹ ਲਾਏ ਹੋਏ ਨੇ ਜੀ ਆਪਣੇ ਨਾਲ ਟਰੈਕਟਰ ਤੇ ਲੱਗੇ ਹੋਏ ਨੇ ਜੀ।
ਇਹ ਪੱਕੇ ਲੱਗੇ ਆ ਜਾਓ, ਆਪਾਂ ਉੱਥੇ ਚੱਲੀਏ।
ਜ਼ਰੂਰ ਜੀ, ਆ ਜਾਓ।
ਆਹ ਦੇਖੋ ਜੀ, ਆਹ ਵਿੱਚ ਹੀ ਰਾੜ ਲੰਘਾ ਕੇ, ਹਾਂ ਜੀ, ਨਾਲ ਰੱਸਿਆਂ ਨਾਲ ਬੰਨ ਲਈਦਾ ਵੀ ਹਿੱਲਣ ਤੋਂ।
ਅੱਛਾ ਜੀ, ਅੱਛਾ, ਇਹ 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 ਤੁਸੀਂ ਕਿੰਨਾ ਵੇਟ ਲਾਇਆ ਹੋਇਆ ਇੱਥੇ?
ਇੱਥੇ ਇਸ ਵਕਤ ਵੇਟ ਦੇ ਹੈਗਾ ਜੀ ਚੌਂਤੀ ਚੌਂਤੀ ਕਿਲੋ ਦੀਆਂ ਦੋ ਪਲੇਟਾਂ ਜੀ, ਚੌਂਤੀ ਕਿਲੋ ਦੀਆਂ ਉਹ।
ਅੱਛਾ ਜੀ,
ਠੀਕ ਆ ਜੀ, ਪੈਂਹਠ ਕਿਲੋ ਦਾ ਆਹ ਇੱਕ ਸੱਠ ਇਹਦੇ ਆਲੇ ਦੁਆਲੇ ਪਾ ਦੇਣਾ ਜੀ।
ਠੀਕ ਹੈ, ਠੀਕ ਹੈ। ਤੇ ਪੂਰੀ ਗ੍ਰਿਪ ਬਣਾਉਣ ਦੇ ਲਈ ਹੈ, ਪਿੱਛੇ ਵੀ ਪਾਉਂਦੇ ਹੋ ਜੀ?
ਆ ਪਿੱਛੇ ਪਾਣੀ ਉਹ ਕੱਲਾ ਹੁੰਦਾ ਜੀ, ਕੱਲਾ ਪਾਣੀ ਪਿੱਛੇ।
ਅੱਛਾ, ਇਹ ਜੌਨ ਡੀਅਰ ਕਿਹੜਾ ਇਹ?
ਇਹ ਇੰਡੋ ਫਾਰਮ ਜੀ।
ਅੱਛਾ, ਇੰਡੋ ਫਾਰਮ।
ਹਾਂ,
ਤੇ ਹਾਰਸ ਪਾਵਰ ਦਾ ਵੀ ਕੋਈ ਹਿਸਾਬ ਹੈ ਜੀ, ਕੈਟਾਗਰੀਆਂ ਬਣਾਈ ਹੋਈਆਂ?
ਹਾਰਸ ਪਾਵਰ ਜਿਵੇਂ ਪੈਂਹਠ ਹਾਰਸ ਪਾਵਰ ਦਾ ਹੋ ਗਿਆ ਜੀ, ਉਹ ਨੋਵੋ ਹੋ ਗਿਆ ਸੱਠ ਐਚ ਪੀ ਦਾ, ਇਹ ਸਤਵੰਜਾ ਐਚ ਪੀ ਦਾ ਜੀ।
ਅੱਛਾ ਅੱਛਾ,
ਬਾਕੀ ਟਰਬੋ ਹੋ ਜਾਂਦੀ ਆ, ਕੋਈ ਪੰਪ ਦਾ ਮੋਡੀਫਿਕੇਸ਼ਨ ਹੋ ਜਾਂਦੀ ਆ, ਉਹਦੇ ਨਾਲ ਹਾਰਸ ਪਾਵਰ ਵੱਧ ਜਾਂਦੀ ਹੈ ਜੀ।
ਵੱਧ ਜਾਂਦੀ ਹੈ, ਠੀਕ ਹੈ।
ਹਾਂ ਜੀ।
ਵੈਸੇ ਜਿਵੇਂ ਗੱਲ ਕਰਾਂ ਜੀ, ਇਹ ਕੋਈ ਹੈਗਾ ਵੀ ਕਿਹੜੇ ਟਰੈਕਟਰ ਦੇ ਵਿੱਚ ਸਭ ਤੋਂ ਵੱਧ ਪਾਵਰ ਹੈ, ਕਿਹੜਾ ਖਿੱਚ ਲੈਂਦਾ ਸਭ ਨੂੰ?
ਨਹੀਂ, ਇਹ ਤਾਂ ਚਲੋ ਦੇਖੋ ਸੈਟਿੰਗ ਆਈ ਦੀ ਗੱਲ ਆ, ਠੀਕ ਆ ਨਾ ਜੀ।
ਹਾਂ ਹਾਂ, ਵੀ ਰਾਜਾ ਕੋਈ ਨਹੀਂ ਇਸ ਮੈਦਾਨ ਦਾ ਹੈ,
ਬਾਕੀ ਹਾਂ ਜੀ, ਰਾਜਾ ਕੋਈ ਨਹੀਂ ਹੈਗਾ ਜੀ, ਕਿਹੜਾ ਕਿੱਥੇ ਖਿੱਚ ਕੇ ਲੈ ਜਾਵੇ
ਜਿਹੜਾ ਜਿਹੜਾ ਜਿੱਤ ਗਿਆ, ਜਿਹੜਾ ਝੰਡਾ ਗੱਡ ਗਿਆ, ਉਹੀ ਰਾਜਾ।
ਉਹੀ ਰਾਜਾ ਜੀ। ਹੁਣ ਇੱਥੇ ਹੀ ਐ ਸਤਵੰਜਾ ਐਚ ਪੀ ਦਾ ਪਹਿਲਾਂ ਮੁਕਾਬਲੇ ਹੋਏ ਨੇ, ਪਰਸੋਂ ਹੋਏ ਨੇ ਜੀ ਹਜੇ।
ਹਾਂ ਜੀ, ਭੰਕਰਪੁਰ, ਉੱਥੇ ਆਪਣੇ ਸਤਵੰਜਾ ਐਚ ਪੀ ਦਾ ਲੈ ਗਏ ਪਹਿਲਾ ਨੰਬਰ।
ਉਹ ਵੀ ਆਪਣੇ
ਅੱਛਾ ਜੀ,
ਅਰਜਨੋਂ ਆਪਣੇ ਮਿੱਤਰ ਨੇ ਉਹ ਵੀ।
ਮਿੱਤਰ ਨੇ ਜਿਹਨੇ
ਅੱਛਾ ਜੀ।
ਹਾਂ ਜੀ, ਕਟਾਰੀ ਤੋਂ ਬੋਵੀ ਤੇ ਇੱਥੇ ਵੱਡੀਆਂ ਵੱਡੀਆਂ ਪਾਵਰਾਂ ਦੇ ਟਰੈਕਟਰ ਨੇ, ਉੱਥੇ ਖੜ੍ਹ ਗਏ ਜੀ। ਇੱਥੇ ਕੋਈ ਹਾਂ ਕੋਈ ਪਤਾ ਨਹੀਂ ਲੱਗਦਾ ਜੀ, ਯਾਨੀ ਕਿ ਜਿਹੜਾ ਜਿੱਤ ਗਿਆ ਉਹੀ ਰਾਜਾ ਜੀ। ਹਾਂ ਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਵੀਰੇ ਤੁਹਾਨੂੰ ਮ- ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦਿਆਂ ਨੂੰ?
ਪਹਿਲਾਂ ਤਾਂ ਦੇਖ ਦਗਈਆ ਸੀਗੇ, ਆਪਣੇ ਪਿੰਡ ਤੋਂ ਖੱਟੜੇ ਤੋਂ ਸ਼ੁਰੂ ਹੋਇਆ ਜੀ।
ਹਾਂ।
ਪਹਿਲਾ ਮੈਚ ਉੱਥੇ ਕੀਤਾ ਸੀਗਾ, ਫਿਰ ਕਟਾਰੀ ਕੀਤਾ, ਲਹਿਲ ਲਾਇਆ ਜੀ, ਭਾਂਖਰਪੁਰ ਲਾਇਆ ਸੀਗਾ, ਫਿਰ ਦੁਬਾਰਾ ਕਟਾਰੀ ਦੁਬਾਰਾ ਹੋਇਆ ਜੀ। ਆ ਛੇਵਾਂ ਮੁਕਾਬਲਾ।
ਅੱਛਾ, ਕਈ ਲੋਕੀ, ਮੈਂ ਬ- ਬਾਈ ਨੂੰ ਵੀ ਪੁੱਛਦਾ ਸੀਗਾ, ਕਈ ਲੋਕੀ ਇਤਰਾਜ਼ ਵੀ ਕਰਦੇ ਆ, ਜਿੱਦਾਂ ਕਈ ਲੋਕੀ ਆਬਜੈਕਸ਼ਨ ਕਰਦੇ ਆ ਇਸ ਚੀਜ਼ ਨੂੰ, ਨੈਗੇਟਿਵ ਵੀ ਲੈ ਕੇ ਕਈ ਲੋਕੀ ਜਾਂਦੇ ਆ, ਕਈ ਲੋਕੀ ਕੀ ਬਹੁਤ ਸਾਰੇ ਲੋਕੀ ਜਾਂਦੇ ਆ ਵੀ ਕਿਸਾਨਾਂ ਦਾ ਜਿਹੜਾ ਟਰੈਕਟਰ ਹੈ ਵੀ ਕਿਸਾਨਾਂ ਨੂੰ ਤਾਂ ਖੇਤਾਂ ਦੇ ਵਿੱਚ ਇਹ ਤੋਂ ਕੰਮ ਲੈਣਾ ਚਾਹੀਦਾ, ਕਿਸਾਨ ਕਿੱਥੇ ਟ- ਕਿਤੇ ਸੜਕਾਂ ਤੇ ਆ ਜਾਂਦੇ ਆ, ਕਹਿੰਦੇ ਧਰਨੇ ਲਾ ਦਿੰਦੇ ਆ, ਕਦੇ ਅੱਜ ਜਿੱਦਾਂ ਰੇਸਾਂ ਲਗਾ ਰਹੇ ਆ ਤੁਸੀਂ ਟਰਾਲੀ ਖਿੱਚ ਮੁਕਾਬਲੇ, ਇਹਨੂੰ ਵੀ ਕਈਆਂ ਨੇ ਨੈਗੇਟਿਵ ਲੈ ਕੇ ਜਾਣਾ, ਕਹਿ- ਕਹਿਣਾ ਵੀ ਕਿਸਾਨਾਂ ਦਾ ਕਿੰਨਾ ਕਿੰਨਾ ਤੇਲ ਫੂਕਤਾ।
ਜੋ ਸਾਡੇ ਟਰੈਕਟਰ, ਚਲੋ ਪੰਜਾਹ ਟਰੈਕਟਰ ਚੱਲੇ ਹੋਣਗੇ, ਸੌ ਚੱਲੇ ਹੋਣਗੇ, ਪੋਲਿਊਸ਼ਨ ਕਰਤਾ ਹੀ ਇਹਨੇ। ਸੌ ਪਰਸੈਂਟ ਆਪਾਂ ਮੇਨ ਮੰਨਦੇ ਹਾਂ ਜੀ, ਦਸ ਪਰਸੈਂਟ ਹੋ ਗਿਆ ਹੋਣਾ ਰਾਤ ਰਾਤ 'ਚ, ਵੀਹ ਹੋ ਗਿਆ ਹੋਣਾ, ਤੀਹ ਹੋ ਗਿਆ ਹੋਣਾ, ਅਸੀਂ ਗਲਤੀ ਮੰਨਦੇ ਹਾਂ। ਇੱਕ ਪੱਠਾ ਚੱਲਦਾ ਜੀ, ਇੱਕ ਇਲਾਕੇ 'ਚ ਇੱਕ ਪੱਠਾ ਚੱਲਦਾ, ਕਿਸੇ ਕਿਸੇ ਇਲਾਕੇ 'ਚ ਪੰਜਾਹ ਪੰਜਾਹ ਪੱਠੇ ਨੇ। ਆ ਡੇਰਾਬੱਸੀ ਤੋਂ
ਸਾਡੇ ਪਿੰਡ ਜੀ ਚਾਰ ਭੱਠੇ ਨੇਗੇ, ਚਾਰ ਭੱਠੇ ਨੇ, ਤਿੰਨ ਚਾਰ ਫੈਕਟਰੀਆਂ ਨੇਗੀਆਂ। ਯਾਰ ਉਹਨਾਂ 'ਚੋਂ ਧੂੰਆਂ ਨਿਕਲਦਾ ਵਾ, ਸਰਕਾਰ ਨੂੰ ਉਹ ਤਾਂ ਦੀਂਦਾ ਨੀਗਾ, ਉਹ ਵੀ ਪ੍ਰਦੂਸ਼ਣ ਕਰਦੀਆਂ ਨੇਗੀਆਂ। ਤੇ ਆਪਣੇ ਤੁਸੀਂ ਇਹ ਹਿਸਾਬ ਲਾ ਲਓ, ਹੁਣ ਅਸੀਂ ਆਪਦੇ ਟਰੈਕਟਰ ਚਲਾਉਂਦੇ ਹਾਂ, ਇਹਨਾਂ ਨੂੰ ਆਹ ਪ੍ਰਦੂਸ਼ਣ ਦਿਖਣ ਲੱਗ ਗਿਆ ਜੀ। ਕਿਸਾਨ ਵੀ ਹੋਰ ਕੀ ਕਰਨ? ਚੱਲ ਮਾੜਾ ਮੋਟਾ ਜੀ ਅਗਲੇ ਦਾ ਖੇਡ ਮੇਲਾ, ਜਿਵੇਂ ਪਹਿਲਾਂ ਟੋਚਨ ਬੈਨ ਕਰਾਤੇ ਇਹਨਾਂ ਨੇ, ਵੀ ਕਿਸਾਨ ਹੋਰ ਕੀ ਕਰਨ? ਆਪਦੇ ਖੇਤੀ ਕਰਦੇ ਨੇ ਇਕੱਲੀ, ਅਗਲੇ ਨੇ ਸ਼ੌਂਕ ਪੂਰੇ ਕਰਨੇ ਨੇਗੇ ਜੀ। ਜਿਹੜੇ ਬੰਦੇ ਨਸ਼ਿਆਂ ਤੋਂ ਬਚੇ ਰਹਿਣਗੇ, ਆਪਦਾ ਆਉਣਗੇ ਵੀ ਦੇਖਣਗੇ ਸਾਰੇ ਮੋਟੇ ਵੀ ਕਿਹਦਾ ਹੋਰ ਅੱਗੇ ਉਹ ਪਊਗਾ ਵੀ ਹਾਂ ਵੀ ਅਸੀਂ ਵੀ ਕਰੀਏ ਜੀ, ਅੱਗੇ ਵਧੀਏ। ਹੁਣ ਆਪਣੇ ਲਹਿਲ ਗਏ ਸੀਗੇ, ਉੱਥੇ ਹੋ ਗਿਆ ਚੱਕਰ, ਉਹ ਕਹਿੰਦੇ ਵੀ ਹਾਂ ਧੂੰਆਂ ਮਾਰਦੇ ਨੇ ਟਰੈਕਟਰ, ਵੀ ਇਹਨੇ ਓਬਜੈਕਸ਼ਨ ਲਾਈ ਜਾਵੇ, ਖੇਡਾਂ ਬੰਦ ਕਰਾਤੀਆਂ। ਖੇਡਾਂ ਤਾਂ ਜਿਹੜਾ ਉਹਨਾਂ ਦੇ ਪਿੰਡ ਆਪਸ ਵਿੱਚ ਨਸ਼ਾ ਵਿਕਦਾ ਵਾ ਉਹ ਬੰਦ ਨਹੀਂ ਕਰਾਉਂਦੇ, ਫੈਕਟਰੀਆਂ ਦੇ ਵਿੱਚੋਂ ਇੰਨਾ ਗੰਦਾ ਗੰਦਾ ਧੂੰਆਂ ਨਿਕਲਦਾ ਵਾ ਉਹ ਨਹੀਂ ਬੰਦ ਕਰਾਉਂਦੇ। ਜੇ ਅਸੀਂ ਟਰੈਕਟਰ ਚਲਾਉਣ ਲੱਗ ਗਏ, ਸਾਡਾ ਧੂੰਆਂ ਉਹਨਾਂ ਨੂੰ ਦਿਖਣ ਲੱਗ ਗਿਆ ਜੀ। ਵੀ ਹੋਰ ਤੁਸੀਂ ਦੱਸੋ ਆਪਦੇ ਹਿਸਾਬ ਨਾਲ ਵੀ ਸਰਕਾਰ ਕੀ ਆਪਦੇ ਇਹਨਾਂ ਨੂੰ ਕਾਹਤੋਂ ਰੋਕਦੀ ਆ, ਵੀ ਦੂਜਿਆਂ ਨੂੰ ਕਾਹਤੋਂ ਨਹੀਂ ਰੋਕਦੀ?
ਉਹ ਇਹ ਇਹ ਵੀ ਕਹਿੰਦੇ ਆ ਨਾ, ਕਹਿੰਦੇ ਵੀ ਫੈਕਟਰੀਆਂ ਦੇ ਨਾਲ ਕਹਿੰਦੇ ਰੋਜ਼ਗਾਰ ਮਿਲ ਰਿਹਾ ਹੈ।
ਹੁਣ ਸਾਡੀਆਂ ਰੇਸਾਂ ਦਿਖਦੀਆਂ ਨੇ, ਛੋਟੀਆਂ ਨੇ ਜੀ, ਇਕਤਾਲੀ ਹਜ਼ਾਰ, ਇਕਵੰਜਾ ਹਜ਼ਾਰ, ਵੱਧ ਤੋਂ ਵੱਧ ਇਕਾਹਠ ਹਜ਼ਾਰ ਨਾਮ ਆ। ਟੌਪ ਕਿਤੇ ਇਕਾਹਠ ਰੱਖਿਆ ਨਹੀਂ, ਇਕਤਾਲੀ ਹਜ਼ਾਰ ਟੌਪ ਆ ਜੀ। ਸਰਕਾਰ ਕਿੱਡੇ ਕਿੱਡੇ ਨਾਮ ਰੱਖਦੀ ਆ, ਦਿੱਲੀ, ਗੁੜਗਾਉਂ ਕਿੱਡੇ ਕਿੱਡੇ ਕੱਪ ਹੁੰਦੇ ਨੇ ਜੀ, ਗੱਡੀਆਂ ਦੀ ਰੇਸਿੰਗ ਹੁੰਦੀ ਆ। ਆਹ ਕੁਛ ਟਾਈਮ ਪਹਿਲਾਂ ਦੁਬਈ 'ਚ ਹੋਈ ਆ। ਸਰਕਾਰ ਕਰਾਉਂਦੀ ਆ, ਸਰਕਾਰ ਪਰਮਿਸ਼ਨ ਦਿੰਦੀ ਆ, ਸਰਕਾਰ ਹੀ ਨਾਮ ਰੱਖਦੀ ਆ। ਉਹ ਰਿਸਕ ਨਹੀਂ ਹੈਗੇ ਜੀ। ਕਾਰ ਦੀ, ਮੋਟਰਸਾਈਕਲ ਦੀ, ਬਾਈਕ ਦੀ ਕਿੰਨੀ ਕਿੰਨੀ ਰਫਤਾਰ ਆ, ਉਹ ਸਾਡੇ ਟਰੈਕਟਰਾਂ ਤੋਂ ਘੱਟ ਆ ਜੀ।
ਉਹ ਪਰ ਉਹ ਧੂੰਆਂ ਕੱਢਦੇ ਨੇਗੇ, ਜਦ ਗੱਡੀਆਂ ਧੂੰਆਂ ਕੱਢਦੀਆਂ ਨੇਗੀਆਂ ਉਹ ਪ੍ਰਦੂਸ਼ਣ ਨਹੀਂ ਦੇ, ਟਰੱਕ ਏਡੇ ਏਡੇ ਧੂੰਆਂ ਕੱਢਦੇ ਨੇ ਉਹ ਵੀ ਨਹੀਂ ਇਹਨਾਂ ਨੂੰ ਪ੍ਰਦੂਸ਼ਣ ਦਿੰਦੇ ਜੀ।
ਉਹ ਪੋਲਿਊਸ਼ਨ ਨਹੀਂ ਹੈ ਜੀ ਨਾ, ਉਹ ਪੋਲਿਊਸ਼ਨ
ਸਾਡੇ ਟਰੈਕਟਰਾਂ ਦੇ ਇਹਨਾਂ ਨੂੰ ਪ੍ਰਦੂਸ਼ਣ ਦਿਖਣ ਲੱਗ ਗਿਆ ਜੀ।
ਡੀਜ਼ਲ ਬੰਦ ਕਰ ਦਿਓ, ਸਾਡੇ ਟਰੈਕਟਰ ਚੱਲਣਗੇ ਨਹੀਂ, ਸਾਡਾ ਪੋਲਿਊਸ਼ਨ ਨਹੀਂ ਹੋਏਗਾ, ਠੀਕ ਹੈ। ਲੀਥੀਅਮ ਬੈਟਰੀ ਦੇਤੀ ਇਹਨਾਂ, ਲੀਥੀਅਮ ਬੈਟਰੀ ਚੱਲਦੀ ਆ, ਬਹੁਤ ਸੋਹਣੀ ਚੱਲਦੀ ਆ, ਠੀਕ ਹੈ। ਸਭ ਨੇ ਲੈ ਲਈ, ਆਪਣੇ ਪਿੰਡਾਂ 'ਚ ਵੀ ਆ ਗਿਆ, ਆਪਣੇ ਪਰਿਵਾਰਾਂ 'ਚ ਵੀ ਆ ਗਿਆ ਅੱਜ।
ਇਲੈਕਟ੍ਰਿਕ ਇਲੈਕਟ੍ਰਿਕ ਗੱਡੀਆਂ ਦੀ ਗੱਲ ਕਰ ਰਹੇ ਹੋ ਤੁਸੀਂ?
ਇਲੈਕਟ੍ਰਿਕ, ਹਾਂ, ਇਲੈਕਟ੍ਰਿਕ ਬਾਈਕ ਆ ਗਏ ਜੀ, ਗੱਡੀਆਂ ਆ ਗਈਆਂ, ਠੀਕ ਹੈ ਜੀ। ਨੁਕਸਾਨ ਕਿੰਨਾ ਉਹਨਾਂ ਦਾ? ਅੱਜ ਆਪਾਂ ਨੂੰ ਵਧੀਆ ਲੱਗਦੀ ਹੈ, ਜਦੋਂ ਡਿਸਚਾਰਜ ਹੋਣੀ ਹੈ, ਖਤਮ ਹੋਣੀ ਹੈ ਬੈਟਰੀ, ਪੰਜ ਸਾਲ ਦੀ, ਤਿੰਨ ਸਾਲ ਦੀ, ਚਾਰ ਸਾਲ ਦੀ ਲਾਈਫ ਆ। ਲੀਥੀਅਮ ਬੈਟਰੀ ਤੁਸੀਂ ਪੜ੍ਹ ਕੇ ਦੇਖੋ ਜੀ, ਇੱਕ ਬੈਟਰੀ ਬਣਾਉਣ ਨੂੰ ਕਿੰਨੇ ਲੀਟਰ ਪਾਣੀ ਲੱਗਦਾ, ਠੀਕ ਆ, ਕਿੰਨੇ ਲੀਟਰ ਨੁਕਸਾਨ ਕੀ ਚੀਜ਼ਾਂ ਦਾ ਹੋਣਾ। ਉਹ ਚੀਜ਼ਾਂ ਨੁਕਸਾਨ ਨਹੀਂ ਹੁੰਦਾ। ਸਾਡਾ ਕੁਛ ਪੁਆਇੰਟ ਲਾ ਲਓ, ਦਸ ਪਰਸੈਂਟ ਜੋ ਇੱਕ ਦੋ ਪਰਸੈਂਟ ਸਾਡਾ ਧੂੰਆਂ ਦਿਖਣ ਲੱਗ ਜਾਂਦਾ, ਉਹ ਵੀ ਅਸੀਂ ਸਾਲ ਬਾਅਦ ਕਰਨਾ ਜੀ, ਦੋ ਚਾਰ ਦਿਨ, ਪੰਜ ਦਿਨ, ਉਹ ਵੀ ਗਾਹਾਂ ਗਾਹਾਂ ਸੁਧਾਰ ਹੁੰਦਾ ਜਾਂਦਾ। ਐਤਕੀ ਵਾਰ ਗੱਠਾਂ ਦਾ ਬਹੁਤ ਉਹ ਹੋਇਆ ਜੀ, ਪਰਾਲੀ ਸਾਂਭੀ ਗਈ ਲੋਕਾਂ ਨੇ। ਸਰਕਾਰ ਪ੍ਰੋਵਾਈਡ ਕਰੇ ਸਾਨੂੰ ਵੀ ਅਸੀਂ ਗੱਠ ਚੱਕਾਂਗੇ, ਤੁਸੀਂ ਬਣਾ ਕੇ ਦਿਓ, ਅਸੀਂ ਆਪ ਬਣਾ ਕੇ ਦੇਵਾਂਗੇ। ਸਾਡੇ ਖੇਤਾਂ 'ਚ ਅਸੀਂ ਕਹਿੰਦੇ ਹਾਂ ਫ੍ਰੀ ਲੈ ਕੇ ਜਾਓ, ਸਾਨੂੰ ਕੀ ਲੋੜ ਅੱਗ ਲਾਉਣ ਦੀ? ਠੀਕ ਨਹੀਂ ਜੀ? ਜੇ ਸਾਡੇ ਖੇਤ 'ਚੋਂ ਪਰਾਲੀ ਚੱਕੀ ਜਾਵੇ, ਸਾਨੂੰ ਕਿਸੇ ਥੋਤੋਂ ਜਾਂ ਸਰਕਾਰ ਤੋਂ ਗਾਲਾਂ ਖਾਣ ਦੀ ਜਾਂ ਮਾੜੇ ਬੋਲ ਸੁਣਨ ਦੀ ਜਾਂ ਸਾਨੂੰ ਪਰਚੇ ਪਾਉਣ ਦੀ ਕੀ ਲੋੜ ਆ? ਸਾਡੇ ਕਿਸਾਨ ਭਰਾਵਾਂ ਦੇ ਪਏ ਨੇ ਪਰਚੇ, ਹਜੇ ਵੀ ਭੁਗਤਦੇ ਨੇ। ਠੀਕ ਆ, ਟਾਈਮ ਨਾਲ ਚੱਕਣ, ਟਾਈਮ ਨਾਲ ਸਹੂਲਤ ਦੇਣ, ਸਾਰਾ ਕੁਛ ਆ ਜੀ। ਸਾਨੂੰ ਡੀਜ਼ਲ ਤੇ ਸਬਸਿਡੀ ਦੇਣ, ਅਸੀਂ ਸਿੱਧੇ ਕੰਮ ਕਰੀਏ। ਸਾਨੂੰ ਡੀਜ਼ਲ ਤੇ ਕੋਈ ਸਬਸਿਡੀ ਨਹੀਂ।
ਜਿਵੇਂ ਕਹਿੰਦੇ ਨੇ ਜੀ ਆਪਣੇ।
ਹੋਰ ਕੰਪਨੀਆਂ ਨੂੰ ਕਰੋੜਾਂ ਦਾ ਤੁਸੀਂ ਲੋਨ ਲੈ ਲਓ ਜੀ, ਉਹਨਾਂ ਵਿੱਚੋਂ ਨੱਬੇ ਪਰਸੈਂਟ ਸਬਸਿਡੀ। ਇੱਕ ਗੱਲ ਹੋਰ ਵੀਰੇ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਛੋਟੀ ਜਿਹੀ ਆ। ਸਰਕਾਰਾਂ ਆਹ ਚੀਜ਼ਾਂ ਦਾ ਆਪਾਂ ਨੂੰ ਗੌਰ ਕਰਦੀਆਂ। ਹੁਣ ਸਰਕਾਰਾਂ ਆਈ ਪੀ ਐਲ ਕਰਵਾਉਂਦੀਆਂ, ਇੱਕ ਦਿਹਾੜੀ ਰਿਟਰਨ ਓਵਰ ਦੇਖ ਲਓ ਕਿੰਨੀ ਹੈ ਜੀ, ਮਹੀਨਾ ਡੇਢ ਮਹੀਨਾ ਦੋ ਮਹੀਨੇ ਦਾ ਪ੍ਰੋਸੀਜਰ ਹੁੰਦਾ ਜੀ ਇਹਨਾਂ ਦਾ ਚੱਲਦਾ। ਡ੍ਰੀਮ ਇਲੈਵਨ ਦੇ ਨਾਲ ਜਿਹੜੇ ਚੱਲੇ ਨੇ ਜੂਆ ਚੱਲਦਾ ਜੀ ਸਾਰਾ, ਇੰਨੇ ਪੈਸੇ ਲਾਓ ਤੁਸੀਂ ਇੰਨੇ ਪੈਸੇ ਜਿੱਤੋ। ਹਰ ਪਬਲਿਕ ਸਿਟੀ ਜੋ ਵੀ ਐਕਟਰ ਆ, ਹਰ ਉਹਦੀ ਐਡਵਰਟਾਈਜ਼ਮੈਂਟ ਕਰਦਾ ਜੀ, ਕਰਦਾ ਜੀ। ਉਹ ਸਰਕਾਰ ਨੂੰ ਦਿਖਦਾ ਨਹੀਂ ਹੈਗਾ ਵੀ ਜੂਆ ਖੇਲਣਾ ਮਾੜਾ। ਜੇ ਆਮ ਬੰਦਾ ਕਿਤੇ ਮੰਨ ਲਓ ਕਿਤੇ ਬੈਠਾ ਜਾਂ ਕਿਤੇ ਤਾਂਸ ਖੇਡਦਾ, ਉਹਨੂੰ ਜੂਏ ਦੇ ਸਿਲਸਿਲੇ 'ਚ ਕੋਈ ਕਹਿੰਦੇ ਨੇ ਅੰਦਰ ਕਰ ਦਾਂਗੇ, ਤੁਹਾਨੂੰ ਪਰਚੇ ਕਰ ਦਾਂਗੇ। ਜਿਹੜੀਆਂ ਸਰਕਾਰ ਪਰਮਿਸ਼ਨਾਂ ਦਿੰਦੀ ਹੈ ਵੀ ਤੁਸੀਂ ਇੱਥੇ ਜੂਆ ਲਾਓ, ਇੱਥੇ ਪੈਸੇ ਤੁਹਾਨੂੰ ਹਜ਼ਾਰ ਲਾਓ ਤੁਹਾਨੂੰ ਦਸ ਲੱਖ ਮਿਲੂਗਾ, ਦਸ ਲੱਖ ਲਾਓ ਤੁਹਾਨੂੰ ਕਰੋੜ ਮਿਲੂਗਾ, ਇਹ ਸਾਰਿਆਂ ਨੂੰ ਮਿਲਦਾ ਜੀ। ਇਹ ਹੱਕ ਸੱਚ ਦੀ ਗੱਲ ਆ, ਇਹ ਸਰਕਾਰ ਨੂੰ ਦਿਖਦੀ ਨਹੀਂ ਜੀ।
ਵੀ ਡ੍ਰੀਮ ਇਲੈਵਨ ਦੇ ਰਾਹੀਂ ਸਾਰੇ ਦੇਸ਼ ਦੇ ਬੱਚਿਆਂ ਨੂੰ ਲਾਇਆ ਹੋਇਆ,
ਬੱਚਿਆਂ ਨੂੰ ਜੂਆ ਲਾਉਂਦਾ, ਹਰ ਬੰਦੇ ਕੋਲ ਘਰ ਘਰ ਮੋਬਾਈਲ ਹੈ ਜੀ, ਹਰ ਬੰਦੇ ਨੂੰ ਪਤਾ ਵੀ ਇਹ 'ਚ ਕਿੰਨੇ ਪੈਸੇ ਲੱਗਣੇ ਨੇ। ਹਰ ਦੋ ਮਿੰਟ ਬਾਅਦ ਮਿੰਟ ਬਾਅਦ ਐਡਵਰਟਾਈਜ਼ਮੈਂਟ ਆਉਂਦੀ ਹੈ ਇਹਦੀ ਵੀ ਤੁਸੀਂ ਆਹ ਇੰਨੇ ਪੈਸੇ ਲਾਓ, ਡ੍ਰੀਮ ਇਲੈਵਨ ਲਾਓ, ਆਪਣੇ ਚੰਗੇ ਚੰਗੇ ਖਿਡਾਰੀ, ਚੰਗੇ ਚੰਗੇ ਐਕਟਰ ਇਹਨਾਂ ਦੀ ਐਡਵਰਟਾਈਜ਼ਮੈਂਟ ਕਰਦੇ ਨੇ। ਇਹ ਸਹੀ ਹੈ ਜੀ? ਠੀਕ ਹੈ। ਸਰਕਾਰ ਹੋਰ ਕਹਿੰਦੀ ਆਹ ਚੀਜ਼ਾਂ ਕਰ ਦਿਓ, ਕਿੱਡੇ ਕਿੱਡੇ ਐਕਟਰ ਨੇ ਰਾਜ ਦਰਬਾਰ ਦੀਆਂ ਪਾਨ ਦੀਆਂ ਐਡਵਰਟਾਈਜ਼ਮੈਂਟ ਕਰਦੇ ਨੇ ਸਿਰਫ ਕੁਛ ਪੈਸਿਆਂ ਪਿੱਛੇ ਵੀ ਲਾਓ ਜੀ, ਇਹ ਚੰਗੀ ਗੱਲ ਆ?
ਨਾਲ ਨਾਲ ਨਾਲੇ ਉਹਦੇ ਰਾਹੀਂ ਬੰਦੇ ਮਰਦੇ ਆ।
ਮਰਦੇ ਨੇ, ਜੂਏ ਨਾਲ ਖੇਡਦੇ ਨੇ, ਉਹ ਪਿੱਛੇ ਗੇਮ ਆਈਆਂ ਸੀ, ਕਿੰਨੀਆਂ ਗਲਤ ਨੇ ਜੀ, ਕਿੰਨੀਆਂ ਡੈਥਾਂ ਹੋਈਆਂ ਜੀ, ਕਿੰਨੇ ਕਿੰਨੇ ਜਵਾਕਾਂ ਨੇ ਸੁਸਾਈਡ ਕੀਤਾ ਜੀ, ਉਹਨਾਂ ਦਾ ਕੋਈ ਹੈ ਜੀ? ਜਿਨ੍ਹਾਂ ਦੇ ਪਰਿਵਾਰਾਂ ਲਾ ਲਓ, ਪਬਜੀ ਲਾ ਲਓ, ਪਬਜੀ ਇੱਕ ਆਮ ਨੋਰਮਲ ਗੇਮ ਸੀ, ਕਿੰਨੇ ਲੋਕਾਂ ਨੇ ਮਾਈਂਡ ਤੇ ਉਹ ਕਰੀਏ ਜੀ, ਜਿਹਦਾ ਇੱਕੋ ਇੱਕ ਸੀਗਾ ਗੇਮ ਦੇ ਚੱਕਰ 'ਚ ਜਾਂ ਲਾ ਲਓ ਪਬਜੀ ਦੇ ਚੱਕਰ 'ਚ ਲਾ ਲਓ, ਇਹ ਹੋ ਗਿਆ ਜੀ, ਇਹਦੇ ਜ਼ਿੰਮੇਵਾਰ ਕੌਣ? ਇਹ ਚੀਜ਼ਾਂ ਵੀ ਸੋਚਣ ਨਾ। ਸਾਡੀਆਂ ਛੋਟੀਆਂ ਛੋਟੀਆਂ ਕਿਸਾਨ ਦੇ ਸਿਰ 'ਤੇ ਹਰ ਚੀਜ਼ ਆ ਜਾਂਦੀ ਹੈ ਜੀ। ਕਿਸਾਨ ਮੇਨ ਮੁੱਦਾ ਨਹੀਂ ਹੈ ਜੀ, ਕਿਸਾਨ ਦੇ ਦੁੱਖ ਵੀ ਸੁਣੋ, ਕਿਸਾਨ ਦੀਆਂ ਮੁਸ਼ਕਲਾਂ ਵੀ ਸੁਣੋ। ਕਦੇ ਜਾ ਕੇ ਦੇਖੋ, ਹੁਣ ਫਸਲ ਪੱਕਣ ਵਾਲੀ ਆ, ਕਿਸਾਨ ਦੇ ਨਾਲ ਇੱਕ ਵਾਰ ਖੇਤ 'ਚ ਗੇੜਾ ਮਾਰ ਕੇ ਦੇਖੋ। ਹਰ ਪਬਲਿਕ ਸਿਟੀ ਇੱਕ ਬੰਦਾ, ਜਿੰਨੇ ਵੀ ਸੋਸ਼ਲ ਸਾਈਡਾਂ 'ਤੇ ਚੱਲਦੇ ਨੇ, ਸਾਰੇ ਆਰਾਮ ਨਾਲ ਸੌਂਦੇ ਨੇ, ਸਿਰਫ ਇੱਕ ਕਿਸਾਨ ਆ ਜੀ ਜਿਹੜਾ ਰਾਤ ਨੂੰ ਕਦੇ ਸੁੱਤਾ ਨਹੀਂ ਹੋਊਗਾ। ਆ ਹੁਣ ਪੰਦਰਾਂ ਦਿਨ ਲਾ ਲਓ, ਪਹਿਲਾਂ ਫਸਲ ਵੱਢਣੀ ਹੈ ਜੀ, ਫਿਰ ਉਹਦੀ ਤੂੜੀ 'ਤੇ ਜੋ ਵੀ ਉਹਦੇ ਕੋਲ ਜਿੰਨਾ ਕੁ ਵੀ ਸਿਲਸਿਲਾ ਜੀ ਉਹਦੇ ਕੋਲ, ਠੀਕ ਆ, ਸਾਰਾ ਸਿਰਫ ਖੇਤ ਦੇ ਸਿਰ ਤੋਂ ਆ। ਕਿਸੇ ਕੋਲ ਦੋ ਏਕੜ ਆ, ਕਿਸੇ ਕੋਲ ਇੱਕ ਏਕੜ ਆ, ਕਿਸੇ ਕੋਲ ਪੰਜ ਏਕੜ ਆ। ਪੰਜ ਏਕੜ ਖੇਤ ਚੋਂ ਪੰਜਾਹ ਹਜ਼ਾਰ ਦਾ ਐਸਟੀਮੇਟ ਨਿਕਲਦਾ ਜੀ, ਢਾਈ ਲੱਖ ਰੁਪਏ ਦਾ ਹੁੰਦਾ, ਉਹ ਸਵਾ ਲੱਖ ਰੁਪਏ, ਡੇਢ ਲੱਖ ਰੁਪਏ ਖਰਚਾ ਕਰੀ ਬੈਠਾ, ਕੀ ਸ਼ੌਂਕ ਪੂਰੇ ਕਰ ਲੂਗਾ? ਹੁਣ ਇਹ ਚੀਜ਼ਾਂ ਸਾਨੂੰ ਦਿਖਦੀਆਂ, ਇਹ ਚੀਜ਼ਾਂ ਤੇ ਵੀ ਆ। ਹੁਣ ਬਾਰਿਸ਼ ਆਉਣੀ ਆ, ਠੀਕ ਆ, ਸਰਕਾਰਾਂ ਬਹੁਤ ਕੁਝ ਕਰਦੀਆਂ ਨੇ, ਕਿੰਨੇ ਹੜ੍ਹ ਆਉਣੇ ਨੇ, ਕਿੰਨੇ ਨਾਲੇ ਬੰਦ ਪਏ ਨੇ, ਕੋਈ ਨਾਲਿਆਂ ਦੀ, ਕੋਈ ਨਹਿਰਾਂ ਦੇ ਨਾਲ ਨਾਲ ਕੱਸੀਆਂ ਦੀ ਕੋਈ ਕੋਈ ਸਰਵਿਸ ਨਹੀਂ ਹੁੰਦੀ ਜੀ, ਕੋਈ ਸਫਾਈ ਨਹੀਂ ਹੁੰਦੀ, ਕੋਈ ਦੇਖ ਰੇਖ ਨਹੀਂ ਹੁੰਦੀ। ਜਦੋਂ ਪਾਣੀ ਆ ਜਾਏਗਾ, ਮੀਂਹ ਬਾਰਿਸ਼ ਸ਼ੁਰੂ ਹੋ ਜਾਏਗੀ, ਦੂਏ ਦਿਨ ਕਹਿ ਦੇਣਗੇ ਸਰਕਾਰਾਂ ਨਾ ਰਸਤੇ ਖੋਲ੍ਹੋ, ਇੰਨੀ ਜਲਦੀ ਤਾਂ ਨਹੀਂ ਖੁੱਲ੍ਹਦੇ ਜੀ।
ਇੱਥੇ ਜਿਹੜੇ ਮੁਕਾਬਲੇ ਹੋ ਰਹੇ ਆ ਉਹ ਖਿੱਚਣ ਦੇ ਹੋ ਰਹੇ ਆ, ਟਰਾਲੀ ਖਿੱਚ ਮੁਕਾਬਲਾ ਨਾ। ਮੈਂ ਦੇਖ ਰਿਹਾ ਸੀਗਾ ਟਰਾਲੀਆਂ ਪੂਰੀਆਂ ਪੂਰੀਆਂ ਭਰੀਆਂ ਹੋਈਆਂ ਮਿੱਟੀ ਦੀਆਂ ਨਾ। ਇਹਦਾ ਵੀ ਕੋਈ ਹੁੰਦਾ ਵੀ ਕਿੰਨਾ ਕੁ ਵਜਨ ਜਿਹੜਾ ਉਹ ਲੋਡ ਕਰਨਾ, ਕਿਉਂਕਿ ਟਰਾਲੀਆਂ ਦਾ ਵੀ ਤਾਂ ਸਾਈਜ਼ ਦਾ ਫਰਕ ਪੈਂਦਾ। ਫਿਰ ਉਹ ਕਿੱਦਾਂ ਤੁਸੀਂ ਹਿਸਾਬ ਲਾਉਂਦੇ ਆ ਵੀ ਇਹ ਵੀ ਉਹਦਾ ਕੋਈ ਆਬਜੈਕਸ਼ਨ ਕਰ ਸਕਦਾ ਵੀ ਮੇਰੀ ਟਰਾਲੀ ਤਾਂ ਵੱਡੀ ਸੀਗੀ, ਮੇਰੇ ਤਾਂ ਜ਼ਿਆਦਾ ਵ- ਵਜਨ ਪਾਤਾ ਤੁਸੀਂ?
ਨਹੀਂ ਜੀ, ਉਹ ਤਾਂ ਕਮੇਟੀ ਕਰਦੀ ਆ।
ਅੱਛਾ,
ਟਰੈਲੀ ਜਦੋਂ ਇੱਕ ਸਟਾਰਟਿੰਗ ਹੁੰਦੀ ਆ, ਸਾਰਿਆਂ ਨੂੰ ਦਿਖਾ ਕੇ ਵੇਟ ਕਰਕੇ। ਹਾਂ, ਇੰਨਾ ਹੈਗਾ ਜੀ, ਜਦੋਂ ਕਿਤੇ ਕਰਵਾਇਆ ਕੋਈ ਬੰਦਾ ਦੂਰੋਂ ਆਉਂਦਾ, ਕਮੇਟੀ ਕਰ ਦਿੰਦੀ ਹੈ, ਕਿਸੇ ਐਂਟਰੀਆਂ ਫ੍ਰੀ ਹੋ ਜਾਂਦੀਆਂ, ਕਿਤੇ ਜ਼ਿਆਦਾ ਹੋ ਜਾਂਦੀ ਹੈ।
ਠੀਕ ਹੈ।
ਪਰ ਕਾਰਨ ਕੀ ਹੈ ਜੀ, ਟਰਾਲੀ ਲਿਮਟ ਦੀ ਰੱਖੋ। ਜੋ ਵੀ ਬੰਦਾ ਦੂਰੋਂ ਆਉਂਦਾ, ਇਨਾਮ ਚੱਕਣ ਦਾ ਮਤਲਬ ਹੁੰਦਾ ਇਹਨਾਂ ਨੂੰ ਹੁੰਦਾ ਜਿੰਨੀ ਵਜਨ ਹੋਊਗਾ ਤਾਂ ਟਰਾਲੀ ਜ਼ਿਆਦਾ ਲੋਡ ਲਏਗੀ ਤਾਂ ਟਰੈਕਟਰ ਜ਼ਿਆਦਾ ਲੋਡ ਲਏਗਾ, ਮਤਲਬ ਤੁਰੇਗਾ ਨਹੀਂ। ਉਹ ਤਾਂ ਡਿਪੈਂਡ ਹੁੰਦਾ ਗੇੜੇ ਤੇ ਜੀ। ਜੇ ਤੁਸੀਂ ਗੇੜਾ ਜ਼ਿਆਦਾ ਕਰੋਗੇ, ਜਿਹੜੇ ਨੇ ਫਸਟ ਆਉਣਾ, ਤੁਸੀਂ ਇੱਕ ਮਿੰਟ 'ਚ ਗੇੜਾ ਦਿੰਦੇ ਹੋ, ਨਾਲ ਵਾਲਾ ਡੇਢ ਮਿੰਟ 'ਚ ਦਿੰਦਾ ਜੀ, ਕੋਈ ਦੋ 'ਚ ਦਿੰਦਾ, ਕੋਈ ਪੌਣੇ ਮਿੰਟ 'ਚ ਦੇਗਾ। ਉਹ ਤਾਂ ਡਿਪੈਂਡ ਟਾਈਮ ਤੇ ਆਉਂਦਾ ਜੀ। ਆਪਣੀ ਜਿਹੜੀ ਕਮੇਟੀ ਸੋਚ ਲੈਂਦੀ ਵੀ ਜੇ ਅਸੀਂ ਵੇਟ ਜ਼ਿਆਦਾ ਪਾਵਾਂਗੇ ਤਾਂ ਲੋਡ ਜ਼ਿਆਦਾ ਪਊਗਾ, ਕਿਉਂਕਿ ਅਸੀਂ ਇਨਾਮ ਦੇਣਾ, ਉਹ ਵੀ ਪ੍ਰਬੰਧ ਕਰਦੇ ਨੇ, ਉਹ ਵੀ ਸੱਚੇ ਨੇ। ਪਰ ਉਹ ਟੋਟਲੀ ਦਿਮਾਗੀ ਤੌਰ ਤੇ ਸੋਚਣ ਜੀ ਵੀ ਜਿੰਨਾ ਆਪਾਂ ਵੇਟ ਸਹੀ ਰੱਖਾਂਗੇ, ਨਾਲ ਤਾਂ ਟਰੈਕਟਰ ਦਾ ਨੁਕਸਾਨ ਨਹੀਂ, ਨਾਲੇ ਆਪਣਾ ਨੁਕਸਾਨ ਨਹੀਂ, ਕਿਉਂਕਿ ਐਡਾ ਬੜਾ ਪ੍ਰਬੰਧ ਕੀਤਾ ਹੁੰਦਾ, ਇੱਕ ਟਰੈਕਟਰ ਦੀ ਖਰਾਬੀ ਕਰਕੇ ਲਾ ਲਓ, ਠੀਕ ਹੈ, ਕੁਦਰਤੀ ਤਰੀਕੇ ਨਾਲ ਲਾ ਲਓ ਵੀ ਆਪਣਾ ਨੁਕਸਾਨ ਹੁੰਦਾ, ਸਾਰਾ ਮੇਲੇ ਦਾ ਉਹ ਹੋ ਜਾਂਦਾ ਜੀ।
ਇਹ ਜਿਹੜਾ ਮੈਂ ਦੇਖ ਰਿਹਾ ਧੂੰਆਂ ਬੜਾ ਮਾਰਦੇ ਟਰੈਕਟਰ, ਪੂਰਾ ਜ਼ੋਰ ਲੱਗਿਆ ਹੁੰਦਾ। ਅੱਛਾ, ਤੇਲ ਕਿੰਨਾ ਕੁ ਲੱਗ ਜਾਂਦਾ ਤੁਹਾਡਾ ਦਿਹਾੜੀ ਦੇ ਵਿੱਚ ਜਦੋਂ ਮੁਕਾਬਲੇ 'ਚ ਆਉਂਦੇ ਹੋ?
ਤੇਲ ਡਿਪੈਂਡ ਕਰਦਾ ਜੀ ਪੰਪ ਤੇ, ਕਿਸੇ ਦਾ ਤਿੰਨ ਸੌ ਲੀਟਰ ਆ ਜੀ, ਕਿਸੇ ਦਾ ਚਾਰ ਸੌ ਲੀਟਰ ਆ, ਕਿਸੇ ਦਾ ਸਾਢੇ ਤਿੰਨ ਸੌ ਲੀਟਰ ਆ, ਬਾਕੀ ਸੈਟਿੰਗ ਤੇ ਆ ਜੀ।
ਅੱਛਾ,
ਬਾਕੀ ਸਭ ਤੋਂ ਮੇਨ ਕਰਦੀ ਹੈ ਜੀ, ਤੁਸੀਂ ਕੈਮਰਾਮੈਨ ਨੂੰ ਦਿਖਾਓ ਜੀ ਵੀ ਧਰਤੀ ਤੇ ਡਿਪੈਂਡ ਕਰਦਾ।
ਹਾਂ,
ਧਰਤੀ ਸਹੀ ਮੈਨੀ ਆ, ਟਾਇਰ ਦੀ ਗ੍ਰਿਪ ਸਹੀ ਨਹੀਂ ਜੀ ਤਾਂ ਸਭ ਕੁਝ ਸਹੀ ਆ। ਜਿੱਥੇ ਗ੍ਰਿਪ ਨਹੀਂ ਟਾਇਰ ਸਹੀ ਕਰਦੇ, ਉੱਥੇ ਟਰੈਕਟਰ ਵੀ ਕੀ ਕਰੇਗਾ ਜੀ। ਜਿੱਦਾਂ ਹੁਣ ਭੰਖਰਪੁਰ ਸੀਗਾ, ਇਹਨਾਂ ਨੇ ਪਹਿਲੀ ਵਾਰ ਕਰਵਾਇਆ, ਇਹਨਾਂ ਨੇ ਧਰਤੀ ਦਾ ਬਹੁਤ ਸੀਗਾ, ਰੋਡ ਨਹੀਂ ਚੱਲਦਾ ਸੀਗਾ ਨਾ, ਰੈਕ ਨਹੀਂ ਸਹੀ ਚੱਲਦਾ ਸੀਗਾ, ਉਹ 'ਚ ਖੱਡੇ ਪੈ ਗਏ। ਜਦੋਂ ਦੋ ਟਰੈਕਟਰ ਤਿੰਨ ਫਸ ਗਏ, ਜਿਹੜੀ ਇੱਕ ਜਗ੍ਹਾ ਖੱਡਾ ਪੈ ਗਿਆ ਉਹ ਦੁਬਾਰਾ ਮੇਨਟੇਨ ਕਦੇ ਨਹੀਂ ਹੁੰਦਾ ਜੀ। ਉਹ ਦੁਬਾਰਾ ਜਦੋਂ ਟਰੈਕਟਰ ਆਉਂਦਾ ਉਹਦੇ ਵਿੱਚ ਗਿਰਦਾ ਜੀ, ਉਹਦੇ ਵਿੱਚ ਨੁਕਸਾਨ ਹੁੰਦਾ। ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਬਾਈ, ਦੋ ਸੌ ਅੱਗੇ ਲਾਏ ਹੋਏ ਨੇ, ਬਹੁਤ ਵਧੀਆ ਕਰਦੇ ਨੇ ਵੀ ਮਿੱਟੀ 'ਤੇ ਡਿਪੈਂਡ ਕਰਦਾ ਜੀ ਜੋ ਮੇਨ ਆ।
ਦੇਖੋ ਬਾਈ ਉਧਰ ਆ ਗਿਆ ਨੌਜਵਾਨ, ਪੂਰਾ ਚੋਟੀ ਦਾ ਮੁਕਾਬਲਾ ਇਸ ਵਕਤ ਚੱਲ ਰਿਹਾ। ਜੱਗੀ ਬਾਈ, ਮੈਂ ਇਹਨਾਂ ਨੂੰ ਵੀ ਕੁਐਸਚਨ ਕੀਤਾ ਸੀਗਾ ਇਸ ਗੱਲ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੋਗੇ? ਜਿੱਦਾਂ ਕਈ ਲੋਕੀ ਆ ਉਹ ਅ, ਪੰਜਾਬ ਦਾ ਜਿਹੜਾ ਕਲਚਰ ਹੈ, ਪੰਜਾਬ ਦਾ ਜਿਹੜਾ ਨੇਚਰ ਹੈ, ਪੰਜਾਬ ਦਾ ਜਿਹੜਾ ਯੂਥ ਹੈ, ਪੰਜਾਬ ਦਾ ਅ, ਜਿਹੜਾ ਕੋਈ ਵੀ ਨੌਜਵਾਨ ਹੈ, ਉਹਦੀ ਸੋਚ ਹੈ ਉਹ ਆਮ ਲ- ਦੇਸ਼ ਦੇ ਲੋਕਾਂ ਨਾਲੋਂ ਥੋੜ੍ਹੀ ਜਿਹੀ ਅਲੱਗ ਹੁੰਦੀ ਹੈ। ਕਈ ਲੋਕੀ ਇਸ ਨੂੰ ਨੈਗੇਟਿਵ ਵੀ ਲੈਂਦੇ ਆ, ਕਈ ਲੋਕੀ ਇਸ ਨੂੰ ਪੋਜ਼ੀਟਿਵ ਵੀ ਲੈਂਦੇ ਆ ਵੀ ਹਮੇਸ਼ਾ ਪੰਜਾਬ ਕੋਈ ਵੀ ਭੀੜ ਆ ਜੇ ਦ- ਦੁਨੀਆ ਦੇ ਉੱਤੇ, ਕੋਈ ਬੋਲੇ ਨਾ ਬੋਲੇ, ਪੰਜਾਬੀ ਜ਼ਰੂਰ ਬੋਲਦੇ ਆ। ਇਹ ਤੁਹਾਡੀ ਜਿਹੜੀ ਖੇਡ ਹੈ, ਇਹਨੂੰ ਵੀ ਲੈ ਕੇ ਕਈ ਲੋਕੀ ਆਬਜੈਕਸ਼ਨ ਕਰਦੇ ਆ। ਜਿੱਦਾਂ ਮੈਂ ਕਿਹਾ ਪਹਿਲਾਂ ਬਲਦਾਂ ਦੇ ਨਾਲ ਕਰਿਆ ਕਰਦੇ ਸੀ ਮੁਕਾਬਲੇ, ਹੁਣ ਨਵੇਂ ਟਰੈਕਟਰ ਆ ਗਏ, ਤੇ ਤੁਹਾਡਾ ਇਹਦੇ ਉੱਤੇ ਕੀ ਕਹਿਣਾ?
ਦੇਖੋ ਜੀ, ਪਤਾ ਕਿਆ ਚੱਕਰ ਹੈ ਜੀ, ਜ਼ਿਮੀਂਦਾਰਾਂ ਕੋਲ ਤਾਂ ਇਹੀ ਮਨੋਰੰਜਨ ਕਰਨ ਲਈ ਇੱਕ ਸਾਧਨ ਹੈ। ਜਿਹੜੇ ਤਾਂ ਕੋ ਕਾਰਪੋਰੇਟ ਘਰਾਣੇ ਆ, ਜਿਹੜਾ ਹਾਈ ਫਾਈ ਬੰਦੇ ਆ, ਉੱਪਰਲੇ ਲੈਵਲ ਕੇ ਬੰਦੇ ਆ, ਉਹਦਾ ਕੋਈ ਪਹਾੜਾਂ 'ਚ ਘੁੰਮਣ ਜਾਊਗਾ, ਕੋਈ ਬਾਹਰਲੇ ਦੇਸ਼ ਜਾਊਗਾ, ਉਹਦਾ ਉਹਨਾਂ ਕੋਲ ਪੈਸੇ ਬੰਬੇ ਹੁੰਦੇ ਆ। ਆਪਣੇ ਕੋਲ ਤਾਂ ਆਹੀ ਮਨੋਰੰਜਨ ਕਰਨ ਲਈ ਇੱਕ
ਸਾਡੇ ਕੋਲ ਤਾਂ ਇਹੀ ਕੁੱਲੂ ਮਨਾਲੀ ਹੈ ਜੀ।
ਇੱਥੇ ਇੱਥੇ ਹੀ ਧੂੜਾਂ ਉਡਾ ਗਏ ਆ।
ਇਹੀ ਕੁੱਲੂ ਮਨਾਲੀ।
ਆਪਣਾ ਕੁੱਲੂ ਮਨਾਲੀ ਹੋ ਜਾਂਦਾ ਹੈ।
ਆਪਣਾ ਮਨ ਖੁਸ਼ ਕਰਨਾ ਜੀ ਇੱਕ ਵਾਰੀ, ਹਨਾ ਜੀ।
ਠੀਕ ਹੈ, ਠੀਕ ਹੈ ਜੀ,
ਹਾਂ, ਇਹ ਜ਼ਿਮੀਦਾਰ ਆ, ਮਤਲਬ ਕਿ ਵਿਹਲੇ ਹੋ ਗਏ, ਚਲੋ ਇਹਨਾਂ ਨੇ ਵੀ ਦੇਖਣਾ ਵੀ ਆਪਣਾ ਇੱਕ ਵਾਰੀ ਤਾਂ ਦਿਮਾਗ ਦੀ ਦਰੁਸਤੀ ਤਾਂ ਕਰਨੀ ਹੁੰਦੀ ਨਾ, ਸਰਵਿਸ ਤਾਂ ਦਿਮਾਗ ਦੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ, ਠੀਕ ਆਉਣੀ ਚਾਹੀਦੀ।
ਹਾਂਜੀ ਹਾਂਜੀ ਵੀਰ ਜੀ, ਇਹ ਲੈ ਕੇ ਜਾਣਾ ਜੀ।
ਆਹ ਟਰੈਕਟਰ ਲੈ ਕੇ ਜਾਣਾ ਹੁਣ? ਠੀਕ ਹੈ। ਇਹ ਕਿਹੜਾ ਹੈ ਆਹ?
ਇੰਡੋ ਫਾਰਮਾ ਜੀ।
ਇੰਡੋਰ। ਕਿੰਨੇ ਐਚਪੀ ਦਾ ਇਹ?
ਇਹ ਸੱਠ ਜੀ।
ਸਰ ਕਿੰਨਾ ਕੁ weight ਪਾ ਰਹੇ ਹੋ ਅੱਗੇ
ਵੇਟ ਦਾ ਬੇਹਿਸਾਬਾ ਹੀ ਹੁੰਦਾ,
ਹੈ?
ਇਹ ਸਭ ਹੀ ਹੈ ਜੀ ਹੁਣ ਤਾਂ।
ਬੇਹਿਸਾਬਾ ਹੀ ਆ ਜੀ।
ਬੇਸਾਬ ਇਹ। ਠੀਕ ਹੈ।
ਇੱਕ ਕੁਆਂਟਲ ਸੱਠ ਕਿਲੋ ਦੀਆਂ ਇਹ ਪਲੇਟਾਂ ਆ, ਦੋ ਪਲੇਟਾਂ ਆ, ਦੋ ਜੀ।
ਇੱਕ ਕੁਇੰਟਲ ਸੱਠ ਕਿਲੋ ਦੀਆਂ ਨੇ। ਅੱਛਾ, ਤੇ ਨੀਚੇ ਵਾਲੀਆਂ ਲੈ ਦੀਆਂ।
ਹਾਂ ਹਾਂ ਯਾ ਪੈਂਹਠ ਕਿਲੋ ਵੱਖਰਾ ਆ, ਸੱਤਰ ਕਿਲੋ ਦੋਏ ਪਲੇਟਾਂ, ਸੱਤਰ ਕਿਲੋ ਆ ਦੋਏ।
ਅੱਛਾ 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 ਜੀ। ਬਸ ਚਲਾਊਗਾ ਕੌਣ ਫਿਰ ਇਹਨੂੰ? ਬਾਈ ਚਲਾਉਂਗੇ? ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਮੈਂ ਦੇਖ ਰਿਹਾ ਸੀਗਾ ਸਲੈਂਸਰਾਂ ਚੋਂ ਵੀ ਪੂਰਾ ਧੂੰਆਂ, ਉਹ ਅੱਗ ਨਿਕਲ ਰਹੀ ਹੈ।
ਅੱਗ ਨਾਲ ਹੀ ਜ਼ੋਰ ਵੱਜਦਾ ਜੀ।
ਹਾਂ, ਕਰੋ ਬਾਈ।
ਜੇ ਅੱਗ ਮਾਰੂਗਾ ਤਾਂ ਹੀ ਜ਼ੋਰ ਮਾਰੂਗਾ ਜੀ।
ਅੱਛਾ, ਤੁਸੀਂ ਗੇੜਾ ਲਾਇਆ ਪਹਿਲਾਂ ਕਿ ਲਾਣਾ ਹੁਣ?
ਹਾਂਜੀ। ਨਾ ਜਾਣਾ ਜੀ ਹੁਣ।
ਜਾਣਾ ਹੁਣ?
ਹਾਂਜੀ, ਇਹ ਰਾੜਾ ਸਾਹਿਬ ਤੋਂ ਆਏ ਆ ਜੀ।
ਆਏ ਕਿੱਥੋਂ ਤੁਸੀਂ? ਰਾੜਾ ਸਾਹਿਬ ਤੋਂ। ਠੀਕ ਹੈ, ਠੀਕ ਹੈ। ਸਾਰੀ ਟੀਮ ਰਾੜਾ ਸਾਹਿਬ ਦੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਪੰਜ ਟਰੈਕਟਰ। ਅੱਛਾ ਜੀ, ਪਹਿਲਾਂ ਵੀ ਕਰਦੇ ਰਹੇ ਹੋ ਬਾਈ? ਹੈ।
ਹਾਂਜੀ ਹਾਂਜੀ।
ਅੱਛਾ ਅੱਛਾ, ਜਦੋਂ ਚਲਾਉਂਦੇ ਹੁੰਦੇ ਆ ਪੂਰਾ ਇਹ ਫਿਰ ਦਿਮ- ਦਿਮਾਗ 'ਚ ਕੀ ਚੱਲਦਾ ਉਸ ਟਾਈਮ?
ਨਮਾਜ਼ ਬਾਅਦ ਧਿਆਨ ਰੱਖਣਾ ਪੈਂਦਾ ਜੀ ਮੂਹਰੇ ਮੋੜਾਂ ਮਾੜਾਂ ਤੋਂ।
ਅੱਛਾ, ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਚੱਲਦਿਆਂ ਨੂੰ?
ਹਾਂਜੀ। ਅਸੀਂ ਟੂਰਨਾਮੈਂਟ ਤਾਂ ਹੀ ਹੁਣੀ ਲਾਉਣ ਲੱਗੇ ਹਾਂ ਨਹੀਂ, ਪਹਿਲਾਂ ਭਰਤ ਦਾ ਕੰਮ ਕਰਦੇ ਹਾਂ।
ਅੱਛਾ, ਭਰਤ ਦਾ ਕੰਮ ਕਰਦੇ ਕਰਦੇ ਪੱਕ ਗਏ ਪੂਰੇ ਹੈ।
ਹਾਂਜੀ। ਬਸ ਜੀ, ਬਸ ਸ਼ੌਂਕ ਪੈ ਗਿਆ ਜੀ ਹੁਣ।
ਅੱਛਾ
ਫਰੀ ਸੀਗੇ ਹੁਣ, ਬਾਅਦ ਤੂੜੀ ਬਣਾਉਣ ਲੱਗ ਜਾਣਾ, ਭਰਤ ਦਾ ਕੰਮ ਫੇਰ ਚੱਲ ਪੈਣਾ।
ਅੱਛਾ, ਠੀਕ ਹੈ ਜੀ।
ਹਾਂਜੀ।
ਮੁੰਡਿਆਂ ਨੂੰ ਸ਼ੌਂਕ ਹੁੰਦੇ ਮੋਟਰਸਾਈਕਲਾਂ ਦੇ, ਗੱਡੀਆਂ ਦੇ, ਤੁਹਾਨੂੰ ਟਰੈਕਟਰਾਂ ਦੇ।
ਜਿਹੀ ਜਿਹੀ ਚੀਜ਼ ਹੁੰਦੀ ਹੈ ਜੀ।
ਹਾਂ,
ਹੁਣ ਸਾਡੇ ਮੇਰੇ ਕੋਲ ਟਰੈਕਟਰ ਹੀ ਨੇ ਜੀ।
ਠੀਕ ਹੈ,
ਹਾਂ ਜੀ, ਸਾਨੂੰ ਇਹੀ ਸ਼ੌਂਕ ਆ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਬਾਈ ਨੂੰ ਸ਼ੁਭਕਾਮਨਾਵਾਂ ਸਾਡੇ ਵੱਲੋਂ। ਬਾਈ ਨੇ ਜਾਣਾ ਹੁਣ ਗੇੜਾ ਲਾਣ, ਤੇ ਇੱਧਰ ਵੀ ਰੇਸ ਦੇ ਗਈ।
ਉਹ ਪਰੇ ਨੂੰ ਉਪੜੇ ਨਾ ਐ, ਇਹਨੂੰ ਥੱਲੇ ਦੱਬ ਲਓ ਐ। ਨਹੀਂ ਨਹੀਂ।